ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਵਾਹਿਗੁਰੂ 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 ਵਾਹਿ

ਦਿਕਾ ਘਾਤ ਸਾਹਿਬ ਵਾਹਿਗੋਬੀ ਕੀ ਫਤਿਹ ਅੱਜ ਆਪਾਂ ਸਾਰੇ ਜੁੜ ਬੈਠੇ ਆਂ ਸੰਤਾਂ ਨਮਕ شہੀਰ ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਪਿੰਡ ਪਹੁਣ ਸਾਹਿਬ ਦੇ ਬਾਬਾ ਜੀ ਦੇ ਅਸਥਾਨ ਤੇ ਸੰਤਾਂ ਜੜੀਆਂ ਨੇ ਹਰ ਐਤਵਾਰ ਲੱਖਾਂ ਦੀ ਤਦਾਦ ਦੇ ਵਿੱਚ ਜੁੜਦੀਆਂ ਨੇ ਤੇ ਚਪਹਿਰਾ ਚਪਤਾ ਸਮਾਗਮ ਜੋ ਦਸਤੋਂ ਚਾਰ ਹਾਜ਼ਰੀ ਜਿਹੜੀ ਹਰ ਹਫਤੇ ਐਤਵਾਰ ਲੱਗਦੀ ਆਂ ਤੇ ਅਮਰ ਸੰਚਾਰ ਜਿਹੜਾ ਹੈ ਹਿਰਲੇ ਐਤਵਾਰ ਇਸ ਸਥਾਨ ਤੇ ਜਿਹੜਾ ਹੈ ਉਹ ਪੰਜ ਪਿਆਰਿਆਂ ਦੀ ਸਤਗੁਰ ਦੀ ਗਵਾਈ ਦੇ ਵਿੱਚ ਖੰਡੇ ਬਾਟੇ ਦੀ ਪੌਲ ਤਿਆਰ ਹੁੰਦੀ ਹੈ ਤੇ ਬਿਆਨ ਸੰਗਤਾਂ ਦਿਨੋਂ ਦਿਨੇ ਵਾਧਾ ਹੋ ਰਿਹਾ ਹੈ ਅਮਰ ਸ਼ਕਨ ਵਾਲੀਆਂ ਦਾ ਵੀ ਸੋ ਤਨ ਤਨ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਚਪਹਿਰਾ ਜਬਤਰ ਦੇ ਵਿੱਚ ਲੱਖਾਂ ਦੇ ਵਿੱਚ ਤਦਾਦ ਸੰਗਤਾਂ ਜਿਵੇਂ ਕਿ ਲਾਲੋ ਇਧਰ ਮਾਲਵਾ ਸਾਈਡ ਮਕਸਰ ਅਗੋ ਅਬਹੋਰ ਗੰਗਾ ਨਗਰ ਬੜੀ ਬੜੀ ਦੂਰ ਸਾਡੇ ਤੋਂ ਆ ਕੇ ਜਿਹੜੀਆਂ ਹਾਜ਼ਰੀ ਭਰਦੀਆਂ ਨੇ ਤੇ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਸਤਿਗੁਰ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਉਹਨਾਂ ਦੀਆਂ ਝੋੜੀਆਂ ਭਰਦੇ ਨੇ ਸੋ ਇਹ ਜਿਹੜਾ ਸੰਗਤ ਦਾ ਇਕੱਠ ਹੈ ਇਹਨੂੰ ਅੱਗੋਂ ਸੰਭਾਲਣ ਵਾਸਤੇ ਪ੍ਰਬੰਧਕਾਂ ਵੱਲੋਂ ਬੀਬੀ ਕੌਰ ਲਾ ਜੀ ਭਲਾਈ ਕੇਂਦਰ ٹرسٹ ਭਾਈ ਸਾਹਿਬ ਭਾਈ ਗੁਰਕਬਾਨ ਸਿੰਘ ਦੀ ਵੱਲੋਂ ਕਾਰ ਸੇਵਾ ਦੇ ਵਿੱਚ ਜਿਹੜਾ ਹੈ ਉਹ ਕਾਰਜ ਅਗਲੇ ਕੀਤੇ ਜਾ ਰਹੇ ਨੇ ਜਿਵੇਂ ਕਿ ਗੱਡੀਆਂ ਦੀ ਕਾਰਾਂ ਦੀ ਮੋਟਰਸਾਈਕਲ ਸਕੂਟਰਾਂ ਦੀ ਆਮਦ ਬਹੁਤ ਵੱਧ ਰਹੀ ਹੈ ਉਹਦੇ ਵਾਸਤੇ ਜਿਹੜੀ ਢਾਈ ਕਿਲੇ ਜਗਾਹ ਲਾਈ ਕੀ ਨਵੀਂ ਪਾਰਕਿੰਗ ਦੇ ਜਿਹੜੇ ਉਹ ਪ੍ਰੋਗਰਾਮ ਉਹ ਲਿਖੇ ਗਏ ਨੇ ਇਸ ਤੋਂ ਇਲਾਵਾ ਵੱਡੀ ਸਰਾਹ ਤੇ ਹੋਰ ਜਿਹੜੇ ਅਗਲੇ ਪ੍ਰਬੰਧ ਨੇ ਸੰਗਤਾਂ ਦੀ ਸਹੂਲਤ ਵਾਸਤੇ ਸ਼ਬੀਨਾ ਦੇ ਇੰਤਜ਼ਾਮ ਹੋਰ ਸਾਰੇ ਇੰਤਜ਼ਾਮਾਂ ਨੂੰ ਜਿਹੜਾ ਹੈ ਉਹ ਕਰਨ ਦੇ ਭਰాలే ਕੀਤੇ ਜਾ ਰਹੇ ਨੇ ਸੋ ਆਪ ਸਭ ਸੰਗਤਾਂ ਨੂੰ ਦੇਸ਼ ਵਿਦੇਸ਼ ਦੇ ਵਿੱਚ ਇਹ মিডিਆ ਵਾਲੇ ਵੀਰਾਂ ਨਾਲ ਜਿਵੇਂ ਸੁਨੇਹਾ ਆਪਜੀਤ ਪਹੁੰਚ ਰਿਹਾ ਹੈ ਵੱਧ ਤੋਂ ਵੱਧ ਜੜੀਆਂ ਹੈ ਹਾਜ਼ਰੀਆਂ ਗੁਰੂ ਘਰ ਦੇ ਵਿੱਚ ਲਾ ਕੇ ਉਹ ਸਾਰੀ ਦੇ ਕਾਰਜਾਂ ਵਿੱਚ ਹਰ ਚੀਜ਼ ਦੀ ਲੋੜ ਹੈ ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਕਾਰਜ ਹੋਣੇ ਆ ਸੰਗਤਾਂ ਦੀਆਂ ਆਈਆਂ ਹੀਆਂ ਸੰਗਤਾਂ ਦੀਆਂ ਖੁਸ਼ੀਆਂ ਰਣ ਵਾਸਤੇ ਆਪ ਦੀ ਕਿਰਪਾ ਕਰਕੇ ਆਪ ਕੋ ਆਪਣੀਆਂ ਹਾਜ਼ਰੀਆਂ ਜੜੀਆਂ ਇਸ ਪਾਵਨ ਸਥਾਨ ਲਈ ਆਪ ਦੀ ਕਿਰਪਾ ਕਰਨੀ ਸੋ ਜਿੱਥੋਂ ਤੱਕ ਆਵਾਜ਼ ਆ ਰਹੀ ਹੈ ਆਪ ਸਤਿ ਸਾਂ ਨੂੰ ਇਹੋ ਹੀ ਬੇਨਤੀ ਹੈ ਭਾਈ ਬਾਬਾ ਦੀਪ ਸਿੰਘ ਜੀ ਦੇ ਜਿੱਥੇ ਵੀ ਹਾਜ਼ਰੀਆਂ ਪਰੋ ਧੰਨ ਗੁਰੂ ਗਨਸਾਹਿਬ ਸਾਹਿਬ ਦੇ ਸੱਚੇ ਪਾਤਸ਼ਾਹ ਜਿੱਥੇ ਬਾਬਾ ਜੀ ਦਾ ਨਾਂ ਆ ਜਾਵੇ ਵਿਸ਼ੇਸ਼ ਕਰਕੇ ਚੋੜੀਆਂ ਪਰਦੇ ਨੇ ਸੋ ਗੁਰਨਾਨਕ ਨਾਮ ਲੈਵਾ ਸੰਤਾਂ ਬਹੁਤ بڑے ਉਤਸ਼ਾਹ ਦੇ ਨਾਲ ਜੁੜਦੀਆਂ ਨੇ ਵਾਹਿਗੁਰੂ ਕਿਰਪਾ ਕਰੇ ਧੰਨ ਬਾਬਾ ਦੀਪ ਸਿੰਘ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ ਇਹ ਗੁਰਮੁਖ ਪਿਆਰੇ ਜਿਨ੍ਹਾਂ ਦਾ ਬੜਾ ਵੱਡਾ ਉਪਰਾਲਾ ਹੈ ਪਿਆਸਕ ਤੁਮਾਂ ਦੇ ਜਾ ਕੇ ਉੱਥੋਂ ਦੇ ਜੋ ਵੀ ਉੱਥੋਂ ਦਾ ਮਾਹੌਲ ਹੈ ਜਿੱਥੋਂ ਜਿਵੇਂ ਜਿਵੇਂ ਸੰਗਤਾਂ ਝੋਲੀਆਂ ਪਰਦੀਆਂ ਗਾਂ ਦੂਜਿਆਂ ਦਾ ਹੀ ਮੀਡੀਆ ਹੀ ਪਹੁੰਚਾਉਂਦੇ ਨੇ ਇਹਨਾਂ ਦੀ ਵੀ ਬੜੀ ਵੱਡੀ ਸੇਵਾ ਹੈ ਸਤਗੁਰੂ ਚੜ੍ਹਦੀ ਕਲਾ ਬਖਸ਼ੂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ